ਇੱਕ ਸੀ ਚਿੜੀ ਚਿੜੀ ਨੂੰ ਬਹੁਤ ਭੁੱਖ ਲੱਗੀ ਸੀ ਉਹ ਆਪਣੇ ਖਾਨ ਲਈ ਕੁਝ ਲੱਭਣ ਲੱਗੀ ਲੱਭਦਿਆਂ ਲੱਭਦਿਆਂ ਉਸ ਨੂੰ ਇੱਕ ਦਾਣਾ ਲੱਭਿਆ ਉਹ ਪਿੱਪਲ ਦੇ ਰੁੱਖ ਤੇ ਬੈਠ ਕੇ ਦਾਣਾ ਖਾਣ ਲੱਗੀ ਦਾਣਾ ਪਿੱਪਲ ਦੇ ਖੋਡ ਵਿੱਚ ਡਿੱਗ ਪਿਆ ਚਿੜੀ ਨੇ ਪਿੱਪਲ ਨੂੰ ਕਿਹਾ ਪਿੱਪਲਾ ਪਿੱਪਲਾ ਦਾਣਾ ਦੇ ਪਿੱਪਲ ਬੋਲਿਆ ਨਹੀਂ ਦਿੰਦਾ ਪਿੱਪਲ ਦਾਣਾ ਦੇਵੇ ਨਾ ਚਿੜੀ ਵਿਚਾਰੀ ਕੀ ਕਰੇ ਠੰਡਾ ਪਾਣੀ ਪੀ ਮਰੇ ਚਿੜੀ ਅੱਗ ਕੋਲ ਗਈ ਉਸਨੇ ਅੱਗ ਨੂੰ ਕਿਹਾ ਅੱਗ ਅੱਗ ਪਿੱਪਲ ਨੂੰ ਸਾੜ ਦੇ ਅੱਗ ਨੇ ਕਿਹਾ ਮੈਂ ਨਹੀਂ ਸਾੜਦੀ ਅੱਗ ਪਿੱਪਲ ਨੂੰ ਸਾੜੇ ਨਾ ਪਿੱਪਲ ਦਾਣਾ ਦੇਵੇਂ ਨਾ ਚਿੜੀ ਵਿਚਾਰੀ ਕੀ ਕਰੇ ਠੰਡਾ ਪਾਣੀ ਪੀ ਮਰੇ ਹੁਣ ਚਿੜੀ ਪਾਣੀ ਕੋਲ ਗਈ ਉਸਨੇ ਪਾਣੀ ਨੂੰ ਕਿਹਾ ਪਾਣੀ ਪਾਣੀ ਅੱਗ ਨੂੰ 부ਝਾ ਦੇ ਪਾਣੀ ਕਹਿੰਦਾ ਮੈਂ ਨਹੀਂ ਬੁਝਾਂਦਾ ਪਾਣੀ ਅੱਗ ਬੁਝਾਵੇ ਨਾ ਅੱਗ ਪਿੱਪਲ ਨੂੰ ਸਾੜੇ ਨਾ ਪਿੱਪਲ ਦਾਣਾ ਦੇਵੇ ਨਾ ਚਿੜੀ ਵਿਚਾਰੀ ਕੀ ਕਰੇ ਠੰਡਾ ਪਾਣੀ ਪੀ ਮਰੇ ਚਿੜੀ ਫਿਰ ਹਾਥੀ ਕੋਲ ਗਈ ਉਸਨੇ ਹਾਥੀ ਨੂੰ ਕਿਹਾ ਹਾਥੀ ਹਾਥੀ ਪਾਣੀ ਨੂੰ ਪੀ ਜਾ ਹਾਥੀ ਨੇ ਕਿਹਾ ਮੈਂ ਨਹੀਂ ਪਿੰਦਾ ਹਾਥੀ ਪਾਣੀ ਪੀਵੇ ਨਾ ਪਾਣੀ ਅੱਗ ਬੁਝਾਵੇ ਨਾ ਅੱਗ ਪਿੱਪਲ ਨੂੰ ਸਾੜੇ ਨਾ ਪਿੱਪਲ ਦਾਣਾ ਦੇਵੇ ਨਾ ਚਿੜੀ ਵਿਚਾਰੀ ਕੀ ਕਰੇ ਠੰਡਾ ਪਾਣੀ ਪੀ ਮਰੇ ਫਿਰ ਚਿੜੀ ਰੱਸੇ ਕੋਲ ਗਈ ਉਸਨੇ ਰੱਸੇ ਨੂੰ ਕਿਹਾ ਰਸਿਆ ਰਸਿਆ ਹਾਥੀ ਨੂੰ ਬੰਨ ਦੇ ਰੱਸੇ ਨੇ ਕਿਹਾ ਮੈਂ ਨਹੀਂ ਬੰਦਾ ਰੱਸਾ ਹਾਥੀ ਨੂੰ ਬੰਨੇ ਨਾ ਹਾਥੀ ਪਾਣੀ ਪੀਵੇ ਨਾ ਪਾਣੀ ਅੱਗ ਬੁਝਾਵੇ ਨਾ ਅੱਗ ਪਿੱਪਲ ਨੂੰ ਸਾੜੇ ਨਾ ਪਿੱਪਲ ਦਾਣਾ ਦੇਵੇ ਨਾ ਚਿੜੀ ਵਿਚਾਰੀ ਕੀ ਕਰੇ ਠੰਡਾ ਪਾਣੀ ਪੀ ਮਰੇ ਫਿਰ ਚਿੜੀ ਚੂਹੇ ਕੋਲ ਗਈ ਉਸਨੇ ਚੂਹੇ ਨੂੰ ਕਿਹਾ ਚੂਹੇ ਚੂਹੇ ਰੱਸੇ ਨੂੰ ਕੁੱਤਰ ਦੇ ਚੂਹਾ ਕਹਿੰਦਾ ਮੈਂ ਰੱਸੇ ਨੂੰ ਨਹੀਂ ਕੁੱਤਰਦਾ ਚੂਹਾ ਰੱਸੇ ਨੂੰ ਕੁੱਤਰੇ ਨਾ ਰੱਸਾ ਹੱਥੀ ਬੰਨੇ ਨਾ ਹਾਥੀ ਪਾਣੀ ਪੀਵੇ ਨਾ ਪਾਣੀ ਅੱਗ ਬੁਝਾਵੇ ਨਾ ਅੱਗ ਪਿੱਪਲ ਨੂੰ ਸਾੜੇ ਨਾ ਪਿੱਪਲ ਦਾਣਾ ਦੇਵੇ ਨਾ ਚਿੜੀ ਵਿਚਾਰੀ ਕੀ ਕਰੇ ਠੰਡਾ ਪਾਣੀ ਪੀ ਮਰੇ ਫਿਰ ਚਿੜੀ ਬਿੱਲੀ ਕੋਲ ਗਈ ਉਸਨੇ ਕਿਹਾ ਬਿੱਲੀਏ ਬਿੱਲੀਏ ਚੂਹੇ ਨੂੰ ਖਾ ਜਾ ਬਿੱਲੀ ਭੁੱਖੀ ਸੀ ਉਹ ਮੰਨ ਗਈ ਤੇ ਬਿੱਲੀ ਚੂਹੇ ਨੂੰ ਖਾਣ ਲੱਗੀ ਜੁਹਾਰ ਰੱਸਾ ਕੁੱਤਰਨ ਲੱਗਾ ਰੱਸਾ ਹਾਥੀ ਬਨਨ ਲੱਗਾ ਹਾਥੀ ਪਾਣੀ ਪੀਣ ਲੱਗਾ ਪਾਣੀ ਅੱਗ ਬੁਝਾਉਣ ਲੱਗਾ ਅੱਗ ਪਿੱਪਲ ਨੂੰ ਸਾੜਨ ਲੱਗੀ ਪਿੱਪਲ ਨੇ ਦਾਣਾ ਦੇ ਦਿੱਤਾ ਚਿਚਿੜੀ ਨੇ ਦਾਣਾ ਖਾ ਲਿਆ ਜਿੜੀ ਚੀਚੀ ਕਰਦੀ ਉੱਡ ਗਈ